ਇੱਕ ਵਾਰ ਇੱਕ ਫਲਾਈਟ ਵਿੱਚ ਇੱਕ ਆਦਮੀ ਬੈਠਾ ਸੀ ਤੇ ਉਸ ਦੇ ਨਾਲ ਇੱਕ ਬੱਚੀ ਬੈਠੀ ਸੀ ਅਤੇ ਉਹ ਬੱਚੀ ਕਿਤਾਬ ਪੜ੍ਹ ਰਹੀ ਸੀ। ਕਿਤਾਬ ਪੜ੍ਹਦੇ ਪੜ੍ਹਦੇ ਉਹ ਆਸ-ਪਾਸ ਦੇਖਦੀ ਅਤੇ ਹੱਸਦੀ। ਸਾਰੇ ਆਪਣਾ ਆਪਣਾ ਕੰਮ ਕਰ ਰਹੇ ਸੀ ਅਤੇ ਫਿਰ ਏਅਰ ਹੋਸਟੈਸ ਨੇ ਅਨਾਉਂਸਮੈਂਟ ਕਰੀ ਕਿ ਪਲੇਨ ਬਹੁਤ ਜ਼ਿਆਦਾ ਹਿੱਲ ਰਿਹਾ ਹੈ ਅਤੇ ਅਸੀਂ ਹੁਣੇ ਚਾਹ ਕੌਫੀ ਸਰਵ ਨਹੀਂ ਕਰ ਸਕਦੇ। ਸਾਰੇ ਡਰ ਗਏ, ਚੀਕਣ ਲੱਗੇ ਅਤੇ ਰੋ ਰਹੇ ਸੀ। ਪਾਇਲਟ ਨੇ ਐਮਰਜੈਂਸੀ ਲੈਂਡਿੰਗ ਲਈ ਅਨਾਉਂਸਮੈਂਟ ਕਰਿਆ। ਸਭ ਚਿੱਲਾ ਰਹੇ ਸੀ, ਪਰ ਉਹ ਬੱਚੀ ਕਿਤਾਬ ਹੀ ਪੜ੍ਹ ਰਹੀ ਸੀ ਤੇ ਮੁਸਕਰਾ ਰਹੀ ਸੀ। ਵੱਡੇ ਵੱਡੇ ਬਿਜ਼ਨਸਮੈਨ ਅਤੇ ਔਰਤਾਂ ਚਿੱਲਾ ਰਹੇ ਸੀ, ਪਰ ਬੱਚੀ ਅਜੇ ਵੀ ਕਿਤਾਬ ਪੜ੍ਹ ਰਹੀ ਸੀ ਤੇ ਮੁਸਕਰਾ ਰਹੀ ਸੀ। ਫਾਈਨਲੀ ਲੈਂਡਿੰਗ ਹੋ ਗਈ, ਕਿਸੇ ਨੂੰ ਕੁਝ ਨਹੀਂ ਹੋਇਆ ਤੇ ਸਭ ਸੈਲੀਬ੍ਰੇਟ ਕਰ ਰਹੇ ਸੀ ਕਿ ਅਸੀਂ ਬਚ ਗਏ। ਉਸ ਬੱਚੇ ਦੇ ਕੋਲ ਬੈਠੇ ਆਦਮੀ ਨੇ ਪੁੱਛਿਆ, ਬੇਟਾ, ਇੰਨੀਆਂ ਪ੍ਰੋਬਲਮਸ ਚੱਲ ਰਹੀਆਂ ਸੀ, ਪਲੇਨ ਹਿੱਲ ਰਿਹਾ ਸੀ, ਸਭ ਡਰੇ ਹੋਏ ਸੀ, ਚੀਕ ਰਹੇ ਸੀ, ਕਿ ਤੈਨੂੰ ਡਰ ਨਹੀਂ ਲੱਗਿਆ? ਤੂੰ ਤਾਂ ਮੁਸਕਰਾ ਰਹੀ ਸੀ ਤੇ ਕਿਤਾਬ ਪੜ੍ਹ ਰਹੀ ਸੀ। ਤਾਂ ਲੜਕੀ ਨੇ ਕਿਹਾ, ਨਹੀਂ ਨਹੀਂ ਅੰਕਲ, ਮੈਨੂੰ ਬਿਲਕੁਲ ਡਰ ਨਹੀਂ ਲੱਗਿਆ, ਮੈਨੂੰ ਬਿਲਕੁਲ ਘਬਰਾਹਟ ਨਹੀਂ ਹੋਈ। ਤਾਂ ਉਸਨੇ ਕਿਹਾ, ਕਿਉਂ? ਤਾਂ ਬੱਚੀ ਨੇ ਕਿਹਾ, ਕਿਉਂਕਿ ਹਵਾਈ ਜਹਾਜ਼ ਦੇ ਪਾਇਲਟ ਮੇਰੇ ਪਾਪਾ ਹਨ ਅਤੇ ਜਦੋਂ ਹਵਾਈ ਜਹਾਜ਼ ਦੇ ਪਾਇਲਟ ਮੇਰੇ ਪਾਪਾ ਹਨ ਤਾਂ ਮੈਂ ਕਿਉਂ ਚਿੰਤਾ ਕਰਾਂ ਲੈਂਡਿੰਗ ਦੀ? ਬਾਕੀ ਸਭ ਦੀ ਗੱਲ ਤਾਂ ਦੂਰ, ਮੇਰੇ ਪਾਪਾ ਲਈ ਸਭ ਤੋਂ ਇੰਪੋਰਟੈਂਟ ਇਹ ਸੀ ਕਿ ਮੇਰੀ ਬੇਟੀ ਨੂੰ ਸਹੀ ਸਲਾਮਤ ਲੈਂਡ ਕਰਨਾ। ਜਦ ਪਾਪਾ ਉੱਧਰ ਹਨ ਤਾਂ ਮੈਂ ਕਿਉਂ ਚਿੰਤਾ ਕਰਾਂ? ਚਿੰਤਨ ਕੀ ਹੈ ਕਿ ਜਦ ਪਾਪਾ ਹਵਾਈ ਜਹਾਜ਼ ਚਲਾ ਰਹੇ ਹਨ, ਇਹ ਚਿੰਤਨ ਹੈ, ਤਾਂ ਬੇਟੀ ਨੂੰ ਚਿੰਤਾ ਕਰਨ ਦੀ ਕੀ ਲੋੜ ਹੈ? ਇਸ ਲਈ ਜਦ ਤੁਹਾਨੂੰ ਇਹ ਪਤਾ ਲੱਗੇ ਕਿ ਪਰਮਾਤਮਾ ਤੁਹਾਡੇ ਨਾਲ ਹੈ, ਤਾਂ ਫਿਰ ਜੀਵਨ ਵਿੱਚ ਚਾਹੇ ਜਿੰਨੀਆਂ ਮੁਸੀਬਤਾਂ, ਜਿੰਨੀਆਂ ਕਠਿਨਾਈਆਂ ਆਉਂਦੀਆਂ ਹੋਣ, ਤੁਹਾਨੂੰ ਚਿੰਤਾ ਦੀ ਕੋਈ ਲੋੜ ਨਹੀਂ।